ਇਹ ਕਿਸਾਨ ਦਾ ਭਲਾ ਅਗਰ ਕੋਈ ਕਰਸਿੰਦਾ ਤੇ ਵੀ ਦਿੱਤੀ ਜੀ ਪੰਜਾਬ ਤੇ ਕਾਨੂੰਨ ਦਾ ਰਾਜ ਅਗਰ ਕੋਈ ਲਿਆ ਸਕਦਾ ਤੇ ਉਹ ਵੀ ਨਹੀਂ ਲਿਆ ਸਕਦਾ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਕੋਈ ਖਰਾਬ ਦੇ ਸਕਦਾ ਕੋਈ ਨਹੀਂ ਦਿੱਤੀ ਇਹ ਜਿਮਨੀ ਚੋਣ ਆਮ ਆਦਮੀ ਪਾਰਟੀ ਨੂੰ ਇਹ ਸੰਕੇਤ ਦੇਣ ਲਈ ਬਹੁਤ ਗੁਰੂਰੀ ਹੈ ਕਿ ਸਾਡੇ 3 ਸਾਲ ਦੇ ਰਾਜ ਚ ਜਿਹੜਾ ਝੂਠ ਦਾ ਰਾਜ ਤੁਸੀਂ ਕੀਤਾ ਹੈ ਕੱਪੜੇ ਦਾ ਰਾਜ ਕੀਤਾ ਹੈ ਜਿਹੜੀਆਂ ਕਮਿਟਮੈਂਟਾਂ ਆਪਣੀਆਂ ਚਾਹੇ ਪੈਣਾ ਨਾਲ ਚਾਹੇ ਕਿਸਾਨਾਂ ਨਾਲ ਚ ਚਲੇ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਜਿਹੜਾ ਫੇਲਿਓਰ ਹੋਇਆ ਹੈ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਜਿਮਨੀ ਚੋਣ ਤੇ ਨੂੰ ਠੇਰਾਗੇ ਔਰ ਲੋਕਾਂ ਨੂੰ ਆਵਾਜ਼ ਕਰਾਂਗੇ ਕਿ ਬੀ ਜੀ ਪੀ ਔਰ ਮੋਦੀ ਦੇ ਨਾਲ ਜੁੜੋ ਸਰ ਇਹ ਕਹਿੰਦੇ ਸਰ ਬਹੁਤਾਂ ਲੋਕ ਨੂੰ ਖੋਤੀ ਦੇ ਤਲਾਸ਼ ਹੈ ਆ ਮਾਰੀਆ ਲੋਕਾਂ ਨੂੰ ਅਡਰੈਸ ਪਾਇਆ ਗਿਆ ਨੇ ਔਰ ਮਜ ਉਹਦੇ ਅੰਦਰ ਕਿਸੇ ਵੀ ਰਾਜ ਦੇ ਅੰਦਰ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਆ ਕਿ ਉਦੋਂ ਡਵੈਲਪਮੈਂਟ ਕਿੱਥੇ ਹੁੰਦੀ ਆ ਜਿੱਥੇ ਅਮਨ ਹੋਏਗਾ ਸ਼ਾਂਤੀ ਹੋਏਗੀ ਵੀ ਆਪਣਾ ਘਰ ਵੀ ਉੱਤੇ ਲੈਣਦੇ ਉਹ ਪਲਾਂ ਘੌਣ ਮੱਥਾ ਦੇ ਦੋ ਅੱਜ ਪੰਜਾਬ ਦਾ ਵਿਕਾਸ ਇਸ ਕਰਕੇ ਰੁਕਿਆ ਹੈ ਕਿ ਪੰਜਾਬ ਦੇ ਅੰਦਰ ਇਨਵੈਸਟਰ ਨੂੰ ਲੱਗਦਾ ਹੈ ਕਿ ਮੈਂ ਸੁਰੱਖਿਤ ਨਹੀਂ ਹੈਗਾ ਮੇਰਾ ਕੰਮ ਸੁਰੱਖਿਤ ਨਹੀਂ ਹੈਗਾ ਬੰਦੇ ਨੂੰ ਜਾਨ ਆਪਣੀ ਪਿਆਰੀ ਹੁੰਦੀ ਹੈ ਇੱਥੇ ਕੀ ਹੈ ਪੁਲਿਸ ਦਾ ਕੋਈ ਰਾਜਨੀਏ ਪੁਲਿਸ ਤਾਂ ਮੱધ્યਸਤ ਬਣੀ ਹੋਈ ਹੈ ਜੈਂਗਸਟਰ ਦੰਦਾ ਅੰਦਰ ਗੋਲੀਆਂ ਚਲਦੀਆਂ ਜੇਲ੍ਹ ਦੇੰਦੋਂ ਇੰਟਰਵਿਊ ਹੋ ਜਾਂਦੇ ਨੇ ਲੇਕਿਨ ਇਹ ਮਾਨ ਦੀ ਸਰਕਾਰ ਕੇਜਰੀਵਾਲ ਜਿਹੜਾ ਉਹ ਮੁਕਤਸ਼ਕ ਬਣਾ ਬੈਠੇ ਪੰਜਾਬੀ ਤੰਗ ਹੋ ਗਿਆ ਸਾਡੇ 3 ਸਾਲ ਚ ਇਸ ਕਰਕੇ ਜ਼ਰੂਰੀ ਹੈ ਕਿ ਇਹ ਜਿਮਨੀ ਚੋਣ ਨੂੰ ਪੰਜਾਬ ਦੇ ਲੋਕੀ 2027 ਔਰ ਇਸ ਸਰਕਾਰ ਨੂੰ ਸੰਕੇਤ ਦੇਣ ਕਿ ਅਸੀਂ ਤੁਹਾਡੇ ਤੋਂ ਦੁਖੀ ਆ ਤੁਹਾਡੇ ਤੋਂ ਨਾਰਾਜ਼ ਆ ਭਾਈ ਚਾਹੇ ਹਾਰ ਆਏ ਹੋਣ ਤਾਂ ਵੀ ਤੁਸੀਂ ਕਿਤੇ ਲੱਭੇ ਨਹੀਂ ਸੇਵਾ ਤੁਸੀਂ ਕਰਦੇ ਨਹੀਂ ਸਵਾਏ ਅਸ਼ਤਿਹਾਰਵਾਦੀ जे थो तो कुछ नहीं आता इस जिमनी चोन को एक संदेश जाए कि पंजाब को दूची है हम देखो ना राज्य सभा की सीट है क्या मावान ने पंजाबी जमना बंद करते क्योंकि अपने किसी कार्यकर्ता देते दे भी इस करके सौदेबाजी करने वाले लोग ने भ्रष्टाचार करने वाले लोग ने इना चेहरा उन्होंने बिलकुल नंगा हो चुके हैं और मैं लगता तरन तारण ਦੇ ਲੋਕੀ ਜਿਹੜੇ ਆ ਬੀਜੇਪੀ ਨਾਲ ਜਾਣਗੇ ਮੋਦੀ ਨਾਲ ਜਾਣਗੇ ਪਰ ਮੈਂ ਤੁਹਾਡੇ ਸਾਹਮਣੇ ਪੁੱਛਿਆ ਕਿ ਵੀ ਸਾਡਾ ਕੈਂਟਰ ਜਿਹੜਾ ਹੈ ਹਰਜੀਪੁਰੋਂ ਮਿਲਦਾ ਉਹ ਕਹਿੰਦੇ ਮਿਲਦਾ ਪਰ ਦੁੱਖ ਸੁੱਖ ਜੀ ਸ਼ਾਮਿਲ ਹੁੰਦਾ ਮੈਂ ਕਿਹਾਰੇ ਤੇ ਜੀ ਤੁਸੀਂ ਦੇਖ ਲੈਣਾ ਜੀ ਤੇ ਲੋਕਾਂ ਨੂੰ ਸੇਵਕ ਚਾਹੀਦਾ ਜਾਂ ਪ੍ਰਸ਼ਾਸਨੀ ਚਾਹੀਦੇ ਨੇ ਜਾਂ ਦਰਾਨ ਵਾਲੇ ਲੋਕ ਚਾਹੀਦੇ ਨੇ ਇਹ ਲੋਕਾਂ ਨੇ ਤੈ ਕਰਨਾ ਪਰ ਮੈਨੂੰ ਪੂਰੀ ਉਮੀਦ ਆ ਕਿ ਤਰਨ ਤਰਨ ਬੀਜੇਪੀ ਨਾਲ ਖੜਾ ਹੋ ਕਾਲੀ ਦਿਨ ਨੂੰ ਦੇਖਣਾ ਹੋਏਗਾ ਨਾ ਮੈਂ ਪਹਿਲਾਂ ਹੀ ਕਹਿ ਰਹਿਣਾ ਕਿ ਪੰਜਾਬ ਦਾ ਲੋਕ ਨੇ ਬੜੇ ਸੰਤਾਪ ਤੋਂ ਬਾਅਦ ਬੜੇ ਬਲੀਦਾਨ ਹੋਏ ਉਸ ਲਈ ਅਮਨ ਤੇ ਸ਼ਾਂਤੀ ਪਾਈ ਹੈ ਐਸੀਆਂ ਕੋਈ ਵੀ ਤਾਕਤਾਂ ਜਿਹੜੀਆਂ ਪੰਜਾਬ ਦੇ ਅਮਨ ਤੇ ਸ਼ਾਂਤੀ ਨੂੰ ਢਾਲ ਆ ਸਕਦੀ ਹੈ ਉਹਦੇ ਤੋਂ ਵੋਟਰ ਨੂੰ ਬਚਣਾ ਚਾਹੀਦਾ ਔਰ ਵਿਕਾਸ ਦੇ ਨਾਲ ਚੱਲਣਾ ਚਾਹੀਦਾ ਵਿਕਾਸ ਦੇ ਨਾਲ ਚੱਲਣਾ ਚਾਹੀਦਾ ਮੇਰਾ ਤਾਂ ਸਿੱਧਾ ਸੰਦੇਸ਼ ਹੈ ਜੀ ਜੀਪੀ ਇਤਿਹਾਸ ਇਸ ਇਤਿਹਾਸ ਤੋਂ ਆਏ ਨੇ ਔਰ ਕੋਈ ਬੂਤ ਐਸਾ ਨਹੀਂ ਦੇਖੋ ਤਸਕਰੇ ਕੱਪਾ ਨਹੀਂ ਆਏ ਇਹ ਸਾਰੇ ਪਿੰਡੂ ਲੋਗ ਨੇ ਇਨਾਲ ਵਾਲੇ ਜਰਾ ਛਾਤੀ ਮਾਰੋ ਨਾ ਇੱਕ ਵਾਰੀ ਕੈਮਰਾ ਮਾਰੀ ਮਾਰ ਕੇ ਦੇਖੋ ਕੇਂਦਰ ਸਰਕਾਰ ਨੇ 12000 ਦਾ ਕਿ ਜਿਹੜਾ ਡਿਜਾਸਟਰ ਫੰਡ ਦਾ ਭਾਜੀ ਪੈਸਾ ਆਣਾ ਹੁੰਦਾ ਉਹਦਾ ਅਲੱਗ ਹੈਡ ਬਣਾਣਾ ਹੁੰਦਾ ਇਹ ਸਰਕਾਰ ਨੇ ਜਨਰਲ ਕੀ ਉਹ ਪੈਸਾ ਜਿਹੜਾ ਉਹ ਪਾ ਲਿਆ ਫੁਰਦ-ਫੁਰਦ ਕਰ ਬੈਠੇ ਜਵਾਬ ਕਿੱਥੋਂ ਦੇਣ ਲੋਕਾਂ ਦੀ ਭਲਾਈ ਚ ਜਿਹੜਾ ਹਾੜ ਦਾ ਪੈਸਾ ਲੱਗਣਾ ਸੀ ਉਹ ਲੱਗਣ ਦੀ ਜਗ੍ਹਾ ਇਨਾ ਦੇ ਐਲਬੋਰਟਾਈਜ਼ਮਾਂ ਜਾਂ ਕੇਜਰੀਵਾਲ ਦੀ ਹੈਲੀਕਾਪਟਰ ਜਾ ਦੇ ਉਹਦੀ ਸੁਵਿਧਾਵਾਂ ਦੇ ਅੰਦਰ ਲਗਾਤਾ ਲੋਕੀ ਲੋਕੀ ਤੋਂ ਤੇ ਖੜੇ ਨੇ ਪਰ ਇਹ ਮੁਕਰ ਨਹੀਂ ਸਕਦੇ ਕੈਗਦੀ ਰਿਪੋਰਟ ਜੀ ਵੀ ਹੋਈ ਹੈ ਕਿ ਤੁਹਾਡੇ ਕੋਲ ਪੈਸਾ ਆਇਦਾ ਹੈ ਔਰ ਇਹਨਾਂ ਦੇ ਆਪਣੇ ਮੰਤਰੀ ਵੀ ਬੰਦੇ ਨੇ ਅਭੀ ਆਇਆ ਤੇ ਖਤਰਨਾ ਕਦੋਂ ਸੀ ਇਸ ਕਰਕੇ ਇਹਨਾਂ ਲੋਕਾਂ ਨੇ ਪੰਜਾਬੀਆਂ ਦਾ ਵੋਟ ਲੈ ਮਿਲੇ ਇਹਨਾਂ ਦਾ ਕੈਰੈਕਟਰ ਹੋਰ ਸੀ ਅੱਜ ਇਹਨਾਂ ਦਾ ਕੈਰੈਕਟਰ ਬਦਲ ਚੁੱਕਿਆ ਇਹ ਕੇਵਲ ਔਰ ਕੇਵਲ ਭਰਮ ਭਲਾ ਕੇ ਝੂਠ ਬੋਲ ਕੇ ਦੁਆਰਾ ਹੀ ਕੋਈ ਲੋਕਾਂ ਦੇ ਵੋਟ ਲੈਣਾਂ ਜਾਂਦੇ ਹੋ ਮਿਲਦੇ ਨੇ ਅੱਜ ਇਹ ਕਹਿੰਦੇ ਆ ਅਸੀਂ ਤਾਂ ਬੜੀ ਦੇਰ ਤੋਂ ਕਹਿ ਰਹੇ ਆ ਕਿ ਜਿਹੜਾ ਇਹ ਡਾਕਟਰ ਫੰਡ ਦਾ ਪੈਸਾ ਹੈ ਇਹਦੀ ਜਾਂ ਨਿਰਪੱਖ ਜਾਂਚ ਚੱਲ ਰਹੀ ਹੈ ਸਰਕਾਰ ਚਾਹ ਰਹੀ ਹਿੰਮਤ ਹੈ ਕਿ ਨਿਰਪੱਖ ਜਾਂਚ ਜੱਜ ਕੋਲੋਂ ਕਰਵਾਏ ਚੜਿੰਗ ਜਤੋਂ ਆਪੇ ਬਤੂਤ ਤੋਂ ਪਾਣੀ ਦਾ ਪਾਣੀ ਹੋਇਆ ਹੈ ਨਾ ਜੋ ਕਿ ਸ਼ਤਰੀ ਕਿ ਮੈਂ ਤਰਨ ਤਰਨ ਬਤਾਨ ਸਭਾ ਦਾ ਲੋਕਾਂ ਦਾ ਕਿਵੇਂ ਧੰਨਵਾਦ ਕਰਾਂ ਅੱਜ ਇੱਕ ਸਿਰਫ ਬੂਤ ਦੀ ਸੰਗਠਨਾਤਮਕ ਮੈਟਿੰਗ ਸੀ ਹਰੇਕ ਬੂਤੋਂ ਪਿਛਲੇ ਲੰਬੇ ਸਮੇਂ ਤੋਂ ਕੰਮ ਕਰਨ ਵਾਲੀ 10 ਤੋਂ 11 ਲੋਕਾਂ ਦੀਆਂ ਟੀਮਾਂ ਸੀ ਕਿ ਅੱਜ ਤਰਨ ਤਰਨ ਬਤਾਨ ਸਭਾ ਦਾ ਜਿਹੜਾ ਬੂਤ ਦਾ ਸੰਗਠਨਾਤਮਕ ਮੈਟਿੰਗ ਉਹ ਵੀ ਤੁਸੀਂ ਦੇਖਿਆ ਰਲੀਆਂ ਦਾ ਰੂਪ ਧਾਰਨ ਕਰਦਾ ਹੈ ਤੇ ਇਹ ਤੋਂ ਬਿਲਕੁਲ ਸਿੱਧਾ ਹੈ ਲੋਕ ਜਿਹੜੇ ਆ ਉਹ 11 ਨਵੰਬਰ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ ਕਮਲ ਤੇ ਫੁੱਲ ਤੇ ਪਾ ਕੇ 14 ਨਵੰਬਰ ਨੂੰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੇ ਹੱਥ ਦੇ ਵਿੱਚ ਹੱਥਵਾ ਦੇਣ ਨੂੰ ਤਿਆਰ ਪਰ ਤਿਆਰ ਲੋਕਾਂ ਨਾਲ ਸਾਥ ਮਿਲ ਰਿਹਾ ਪੂਰਾ ਪਿੰਡਾ ਜੀ ਲਗਾਤਾਰ ਤੁਸੀਂ ਪਿਛਲੇ ਪਿਛਲੇ ਸਮੂਹ ਤੋਂ ਦੇਖਿਆ ਲਗਾਤਾਰ ਲੋਕ ਸੰਕਰਿਆਂ ਤੇ ਗਿਣਤੀ ਚ ਜਿੱਤੇ ਪਿੰਡਾ ਚ ਸ਼ਮੂਲੀਅਤ ਕੀਤੀ ਆ ਉਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਤੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਵੀ ਅਥਾ ਜਿਹੜਾ ਲੋਕਾਂ ਨੂੰ ਗਲੈ ਉਹ ਤੋਂ ਸੁਝ ਕਰਦੇ ਆ ਕਿ ਜੇ ਸਾਡੇ ਇਲਾਕੇ ਦੀ ਪੁਛਾ ਦੇ ਸਾਡੇ ਇਲਾਕੇ ਕੋ ਡੈਂਕਸਰ ਪਾਸ ਤੱਕ ਪੁਛਾਗਾ ਸਾਡੇ ਇਲਾਕੇ ਨੂੰ ਨਸ਼ਾ ਕਰਤ ਨੂੰ ਹੋ ਸਕਦਾ ਸਾਡੇ ਇਲਾਕੇ ਨੂੰ ਵੀ ਅੰਤ ਤਰੀ ਖਤਮ ਹੋ ਸਕਦੀ ਹੈ ਤੇ ਇੱਕੋ ਇੱਕ ਪਾਰਟੀ ਜਾਂ ਭਾਰਤੀ ਜਤਾ ਪਾਰਟੀ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਆ ਕੇ ਲੋਕਾਂ ਨੇ ਵਿਸ਼ਵਾਸ ਦਿੱਤਾ ਕਿ ਬਰਨ ਕਿਰਪਾ ਕਰੇ 14 ਤਰੀਕ ਨੂੰ ਲੋਕ ਜਿਹੜਾ ਪਰਮਾਤਮਾ ਦੀ ਮਿਹਰ ਸਦਕਾ ਸ਼ੇਬਾ ਸਦਕਾ ਤਮਲ ਤੇ ਫੁੱਲ ਨੂੰ ਵੋਟ ਪਾ ਕੇ ਪ੍ਰਧਾਨ ਮੰਤਰੀ ਸਿਤੀ ਨਰੇਂਦਰ ਨੂੰ ਅੱਗੇ ਫਤਫਤ ਤਿਆਰ ਕਰਦੇ ਆ।